ਸਵਾਗਤ ਹੈ ਦੋਸਤੋ, ਮੈਂ ਨਿਰਭੈ ਸਿੰਘ ਅਤੇ ਤੁਸੀਂ ਜੁੜ ਚੁੱਕੇ ਹੋ ਸਾਡੇ ਚੈਨਲ thekirti ਨਾਲ। ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, 29 ਜੁਲਾਈ 2024 ਨੂੰ ਇੱਕ ਖਬਰ ਛਪਦੀ ਹੈ, ਜਿਸ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਸਰਕਾਰ ਕੁਝ ਕੁ ਕਾਲਜਾਂ ਨੂੰ ਡਿਸਓਨ ਕਰਨ ਜਾ ਰਹੀ ਹੈ ਜਾਂ ਉਹਨਾਂ ਨੂੰ ਆਟੋਨਮਸ ਕਰਨ ਜਾ ਰਹੀ ਹੈ। ਤਾਂ ਹੁਣ ਆਟੋਨਮਸ ਕਰਨਾ, ਡਿਸਓਨ ਕਰਨਾ ਜਾਂ ਉਹਨਾਂ ਕਾਲਜਾਂ ਨੂੰ ਜੋ ਗ੍ਰਾਂਟ ਦਿੱਤੀ ਜਾਂਦੀ ਹੈ ਉਸ ਤੋਂ ਆਪਣੇ ਹੱਥ ਪਿੱਛੇ ਖਿੱਚਣੇ, ਇਸ ਮਸਲੇ ਦੇ ਉੱਤੇ ਆਪਾਂ ਗੱਲ ਕਰਾਂਗੇ। ਉਹ ਕਾਲਜ ਕਿਹੜੇ-ਕਿਹੜੇ ਹਨ, ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਉਹ ਵੀ ਦੱਸਾਂਗੇ ਤੇ ਇਸ ਵਿੱਚ ਸਰਕਾਰ ਦਾ ਕੀ ਪੱਖ ਹੈ ਅਤੇ ਜੋ ਐਕਟਿਵਿਸਟ ਹਨ ਉਹਨਾਂ ਦਾ ਕੀ ਪੱਖ ਹੈ, ਇਸ ਵੀਡੀਓ ਦੇ ਵਿੱਚ ਆਪਾਂ ਉਹ ਵੀ ਚਰਚਾ ਕਰਾਂਗੇ। ਤਾਂ ਹੁਣ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਸਰਕਾਰੀ ਕਾਲਜਾਂ ਦਾ, ਪੰਜਾਬ ਦੀਆਂ ਸਰਕਾਰੀ ਯੂਨੀਵਰਸਿਟੀਆਂ ਦਾ ਬਹੁਤ ਮਾੜਾ ਹਾਲ ਹੈ। ਉੱਥੇ ਐਡਮਿਸ਼ਨਾਂ ਤਾਂ ਵੱਧ ਤੋਂ ਵੱਧ ਲਈਆਂ ਜਾ ਰਹੀਆਂ ਹਨ, ਪਰ ਇਨਫਰਾਸਟ੍ਰਕਚਰ ਓਨਾ ਨਹੀਂ ਹੈ। ਉਸ ਤੋਂ ਅਗਲੀ ਗੱਲ, ਜੇ ਅਸੀਂ ਯੂਨੀਵਰਸਿਟੀਆਂ ਜਾਂ ਸਰਕਾਰੀ ਕਾਲਜਾਂ ਦੇ ਵਿੱਚ ਅਧਿਆਪਕਾਂ ਦੀ ਗੱਲ ਕਰੀਏ ਤਾਂ ਉਹਨਾਂ ਦੀ ਜਿਹੜੀ ਗਿਣਤੀ ਹੈ ਉਹ ਵੀ ਬਹੁਤ ਨਿਗੂਣੀ ਹੈ। ਜਿੱਥੇ ਸਰਕਾਰੀ ਕਾਲਜਾਂ ਦੇ ਵਿੱਚ ਲਗਭਗ 1800 ਦੇ ਸੈਂਕਸ਼ਨ ਪੋਸਟ ਹਨ ਅਤੇ ਉੱਥੇ ਬਹੁਤ ਘੱਟ ਪ੍ਰੋਫੈਸਰ ਹਨ ਜੋ ਪੜ੍ਹਾ ਰਹੇ ਹਨ। ਉਸ ਤੋਂ ਅਗਲੀ ਗੱਲ, ਜੇ ਆਪਾਂ ਗੱਲ ਕਰੀਏ ਪੰਜਾਬੀ ਯੂਨੀਵਰਸਿਟੀ ਦੀ ਜਾਂ ਹੋਰ ਯੂਨੀਵਰਸਿਟੀਆਂ ਦੀ, ਉੱਥੇ ਵੀ ਲਗਭਗ 60%, 50 ਤੋਂ ਲੈ ਕੇ 60%, 65% ਤੱਕ ਦੀਆਂ ਜਿਹੜੀਆਂ ਅਸਾਮੀਆਂ ਹਨ ਉਹ ਖਾਲੀ ਪਈਆਂ ਹਨ। 29 ਜੁਲਾਈ ਨੂੰ ਜੋ ਖਬਰ ਛਾਪੀ ਗਈ ਹੈ, ਉਹ ਖਬਰ ਸੰਜੀਵ ਸਿੰਘ ਬਰਨਾਲਾ ਦੁਆਰਾ ਟ੍ਰਿਬਿਊਨ ਵਿੱਚ ਛਾਪੀ ਗਈ ਹੈ। ਇਹ ਉਹ ਖਬਰ ਹੈ, ਤੁਸੀਂ ਇਸ ਖਬਰ ਨੂੰ ਦੇਖ ਸਕਦੇ ਹੋ। Government identifies 8 government colleges for autonomy under the UGC norms. ਤਾਂ ਹੁਣ ਇੱਧਰਲੇ ਪਾਸੇ ਲਿਸਟ ਹੈ, ਔਨ the list, ਤਾਂ ਇਹ ਵਾਲੇ ਕਾਲਜਸ ਹਨ, ਠੀਕ ਹੈ ਜੀ। ਇਹਦੇ ਵਿੱਚ ਆਪਾਂ ਪੜ੍ਹ ਸਕਦੇ ਹਾਂ, Government College for Girls Ludhiana, SCD Government College Ludhiana, Government Mohindra College Patiala, Government College for Girls Patiala, SR Government College for Women Amritsar, Government College Mohali, Government College Malerkotla, Government College Hoshiarpur. ਤਾਂ ਹੁਣ ਇਹ ਵਾਲੇ ਕਾਲਜ ਹਨ ਜਿਨ੍ਹਾਂ ਨੂੰ ਸਰਕਾਰ ਆਉਣ ਵਾਲੇ ਸਮੇਂ ਦੇ ਵਿੱਚ ਆਟੋਨਮਸ ਕਰਨ ਜਾ ਰਹੀ ਹੈ। ਇਸ ਦਾ ਪ੍ਰਪੋਜ਼ਲ ਮੰਗਿਆ ਗਿਆ ਹੈ। ਇਸ ਤੋਂ ਬਾਅਦ ਆਪਾਂ ਜੇ ਤੁਸੀਂ ਪੂਰੀ ਖਬਰ ਤੁਸੀਂ ਇੱਥੇ ਪੜ੍ਹ ਸਕਦੇ ਹੋ, ਤਾਂ ਮੈਂ ਤੁਹਾਨੂੰ ਇਸ ਦਾ ਜਿਹੜਾ ਥੋੜ੍ਹਾ ਜਿਹਾ ਕਰੱਕਸ ਹੈ ਉਸ ਬਾਰੇ ਗੱਲ ਕਰਾਂਗਾ। ਇੱਥੇ ਥਰਡ ਪੈਰਾਗ੍ਰਾਫ ਦੇ ਵਿੱਚ ਲਿਖਿਆ ਹੈ, "These college will have to send their proposal." ਤਾਂ ਹੁਣ will have to send, ਇਹਦਾ ਮਤਲਬ ਇਹ ਹੈ ਕਿ ਇਹ ਜਿਹੜਾ ਇਹਨਾਂ ਕਾਲਜਾਂ ਨੂੰ ਪ੍ਰਪੋਜ਼ਲ ਭੇਜਣੇ ਪੈਣਗੇ, ਇਹ ਉਹਨਾਂ ਲਈ ਜ਼ਰੂਰੀ ਹੈ ਇਹ ਪ੍ਰਪੋਜ਼ਲ ਭੇਜਣੇ, to the office of the Director Senior Secondary Education by Wednesday morning.
ਇਹ ਖਬਰ 29 ਜੁਲਾਈ ਨੂੰ ਛਪੀ ਹੈ ਅਤੇ ਉਸ ਦੇ ਵਿੱਚ ਦੱਸਿਆ ਹੈ ਕਿ ਕਾਲਜਾਂ ਨੂੰ ਬੁੱਧਵਾਰ ਤੱਕ ਇਹ ਪ੍ਰਪੋਜ਼ਲ ਬਣਾ ਕੇ ਡਾਇਰੈਕਟਰ ਸੀਨੀਅਰ ਸੈਕੰਡਰੀ ਐਜੂਕੇਸ਼ਨ ਨੂੰ ਭੇਜਣੇ ਹਨ। ਤਾਂ ਉਸ ਤੋਂ ਅੱਗੇ ਆਪਾਂ ਪੜ੍ਹਦੇ ਹਾਂ, ਅੱਗੇ ਖਬਰ ਕੀ ਦੱਸਦੀ ਹੈ। These proposals will then be forwarded to the UGC for final consideration under the Conferment of Autonomous Status upon Colleges and Measures for Maintenance of Standards Regulation 2023। ਤਾਂ ਹੁਣ ਇਸ ਦੇ ਵਿੱਚ ਦੱਸਿਆ ਹੈ ਕਿ 2023 ਦੇ ਰੂਲ ਰੈਗੂਲੇਸ਼ਨ ਦੇ ਹਿਸਾਬ ਨਾਲ ਉਹਨਾਂ ਨੂੰ ਆਟੋਨੋਮਸ ਦਾ ਸਟੇਟਸ ਦਿੱਤਾ ਜਾ ਸਕਦਾ ਹੈ ਤੇ ਜਿਹੜਾ ਉਹਨਾਂ ਦਾ ਸਟੈਂਡਰਡ ਹੈ ਉਹ 2023 ਦੇ ਅਕੋਰਡਿੰਗ ਹੋਵੇਗਾ। ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਜਿਹੜਾ ਐਜੂਕੇਸ਼ਨ ਦਾ ਸਟੈਂਡਰਡ ਹੈ ਜਾਂ ਮੈਜ਼ਰਸ ਹਨ, ਉਹਨਾਂ ਨੂੰ ਬਿਲਕੁਲ ਇੱਕ ਪਾਸੇ ਸੁੱਟ ਦਿੱਤਾ ਜਾਂਦਾ ਹੈ ਤੇ ਸਿਰਫ ਕੀਤਾ ਕੀ ਜਾਂਦਾ ਹੈ, ਬੱਚਿਆਂ ਤੋਂ ਵੱਧ ਤੋਂ ਵੱਧ ਪੈਸਾ ਕਿਵੇਂ ਉਗਰਾਹਿਆ ਜਾਵੇ, ਬੱਚਿਆਂ ਤੋਂ ਵੱਧ ਤੋਂ ਵੱਧ ਫੀਸਾਂ ਕਿਵੇਂ ਲਈਆਂ ਜਾਣ, ਉਹ ਸਾਰਾ ਕੁਝ ਹੋ ਜਾਂਦਾ ਹੈ। ਪਰ ਜੋ ਸਟੈਂਡਰਡ ਹੈ ਇੱਕ ਕਾਲਜ ਦਾ, ਉਹ ਕਦੇ ਵੀ ਮੇਨਟੇਨ ਨਹੀਂ ਹੁੰਦਾ। Autonomy will mean that these colleges will be independent to review existing courses and redesign new one without any permission from the affiliating university. ਤਾਂ ਹੁਣ ਆਪਾਂ ਇੱਕ ਲਾਈਨ ਅੱਗੇ ਫੇਰ ਪੜ੍ਹਦੇ ਹਾਂ, ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ। These colleges will have a freedom to decide the fee structure. ਤਾਂ ਹੁਣ ਇਹਦੇ ਵਿੱਚ ਦੋ ਗੱਲਾਂ ਕਹੀਆਂ ਗਈਆਂ ਨੇ। ਜਦੋਂ ਇਹ ਕਾਲਜ ਆਟੋਨੋਮਸ ਹੋ ਜਾਣਗੇ ਤਾਂ ਉਹਨਾਂ ਕੋਲ ਇੰਡੀਪੈਂਡੈਂਸ ਹੋਵੇਗੀ ਆਪਣੇ ਜਿਹੜੇ ਕੋਰਸ ਹਨ ਉਹਨਾਂ ਨੂੰ ਰਿਵਿਊ ਕਰਨ ਦੀ, ਉਹਨਾਂ ਨੂੰ ਰੀਡਿਜ਼ਾਈਨ ਕਰਨ ਦੀ, ਬਿਨਾਂ ਕਿਸੇ ਯੂਨੀਵਰਸਿਟੀ ਦੀ ਪਰਮਿਸ਼ਨ ਤੋਂ। ਅਤੇ ਦੂਜੀ ਗੱਲ, ਜੋ ਗੱਲ ਦੂਜੀ ਹੈ ਪਰ ਉਹ ਗੱਲ ਹੈ ਮੇਨ, ਕੋਰਸ ਨੂੰ ਰੀਡਿਜ਼ਾਈਨ ਕਰਨਾ ਜਾਂ ਉਸ ਨੂੰ ਰਿਵਿਊ ਕਰਨਾ ਉਹ ਬਾਅਦ ਦੀ ਗੱਲ ਹੈ, ਪਰ ਜੋ ਮੇਨ ਗੱਲ ਹੈ ਉਹ ਹੈ ਫੀਸਾਂ ਦਾ, ਵੀ ਜਿਹੜੇ ਕਾਲਜ ਹੋਣਗੇ ਉਹ ਆਪਣਾ ਫੀਸ ਸਟਰਕਚਰ ਆਪ ਤਿਆਰ ਕਰਨਗੇ। ਤਾਂ ਇਸ ਦਾ ਮਤਲਬ ਕੀ ਹੈ? ਸਰਕਾਰ ਨੇ ਉਹਨਾਂ ਨੂੰ ਫੰਡ ਨਹੀਂ ਦੇਣਾ ਤੇ ਨਾ ਹੀ ਯੂਨੀਵਰਸਿਟੀਆਂ ਉਹਨਾਂ ਨੂੰ ਕੋਈ ਹੈਲਪ ਕਰਨਗੀਆਂ। ਤਾਂ ਫਿਰ ਬਚਦਾ ਕੀ ਹੈ? ਸਿਰਫ ਕਾਲਜ। ਕਾਲਜ ਆਪਣੇ ਜੋ ਉਗਰਾਹੀ, ਪੈਸੇ ਦੀ ਉਗਰਾਹੀ ਹੈ, ਉਹ ਬੱਚਿਆਂ ਤੋਂ ਉਹ ਆਪ ਕਰਨਗੇ। ਉਸ ਦੇ ਹਿਸਾਬ ਨਾਲ ਹੀ ਉਹ ਟੀਚਰ ਨੂੰ ਤਨਖਾਹ ਦੇਣਗੇ ਤੇ ਟੀਚਰ ਵੀ ਉਹਨਾਂ ਦੁਆਰਾ ਆਪ ਰੱਖੇ ਜਾਣਗੇ। ਤਾਂ ਜਿਹੜੀ ਪਹਿਲੀ ਗੱਲ ਸੀ ਕਿ ਕੋਰਸ ਨੂੰ ਰੀਡਿਜ਼ਾਈਨ ਕਰਨ ਦੀ ਜਾਂ ਰੀਸ਼ੇਪ ਕਰਨ ਦੀ ਜਾਂ ਰਿਵਿਊ ਕਰਨ ਦੀ, ਪਹਿਲਾਂ ਤਾਂ ਜਿੰਨੇ ਇਹ ਕਾਲਜ ਹਨ ਉਹਨਾਂ ਨੂੰ ਆਟੋਨੋਮਸ ਕਰ ਦਿਓ। ਉਸ ਨਾਲ ਕੀ ਹੋਵੇਗਾ? ਉਹ ਯੂਨੀਵਰਸਿਟੀਆਂ ਦੇ ਅੰਡਰ ਨਹੀਂ ਰਹਿਣਗੇ, ਤਾਂ ਉਹ ਸਿੱਧਾ ਕਿਸ ਦੇ ਅੰਡਰ ਆ ਜਾਣਗੇ? UGC ਦੇ। ਤਾਂ ਜਦੋਂ UGC ਜੋ ਵੀ ਆਪਣਾ ਸਿਲੇਬਸ, ਆਪਣੇ ਰੂਲਸ ਐਂਡ ਰੈਗੂਲੇਸ਼ਨ ਲਾਗੂ ਕਰਨਾ ਚਾਹਵੇਗੀ, ਉਹ ਬੜੇ ਸੌਖੇ ਤਰੀਕੇ ਨਾਲ ਕਾਲਜ ਦੇ ਵਿੱਚ ਲਾਗੂ ਹੋ ਜਾਣਗੇ। ਤਾਂ UGC ਹਮੇਸ਼ਾ ਜੋ ਵੀ ਉਹਨਾਂ ਦੀ ਪਿਕ ਐਂਡ ਚੂਜ਼ ਵਾਲੀ ਸਟ੍ਰੈਟਜੀ ਹੁੰਦੀ ਹੈ, ਉਹ ਕਾਲਜਾਂ ਦੇ ਵਿੱਚ ਜਾਂ ਯੂਨੀਵਰਸਿਟੀਆਂ ਦੇ ਵਿੱਚ ਲਾਗੂ ਹੁੰਦੀ ਹੈ। ਜਦੋਂ ਕੋਈ ਸਿਲੇਬਸ ਚੇਂਜ ਕਰਨਾ ਹੈ ਤਾਂ UGC ਬੜੀ ਛੇਤੀ ਸਿਲੇਬਸ ਚੇਂਜ ਕਰ ਦਿੰਦੀ ਹੈ।
ਜਦੋਂ ਕੋਈ ਪਾਲਿਸੀ ਇੰਪਲੀਮੈਂਟ ਕਰਨੀ ਹੈ, ਉਹ ਫੀਸਾਂ ਨੂੰ ਵਧਾਉਣ ਨੂੰ ਲੈ ਕੇ ਹੋਵੇ, ਤਾਂ UGC ਬੜੀ ਛੇਤੀ ਕਰ ਦਿੰਦੀ ਹੈ। ਪਰ ਜਦੋਂ ਮਸਲਾ ਆਉਂਦਾ ਹੈ ਭਰਤੀ ਕਰਨ ਦਾ, ਪੱਕੀ ਭਰਤੀ ਕਰਨ ਦਾ, ਸਟੈਂਡਰਡ ਮੇਨਟੇਨ ਕਰਨ ਦਾ ਜਾਂ ਯੂਨੀਵਰਸਿਟੀਆਂ ਜਾਂ ਕਾਲਜਾਂ ਨੂੰ ਫੰਡ ਦੇਣ ਦਾ, ਤਾਂ ਉਦੋਂ UGC ਆਪਣੇ ਪੈਰ ਪਿੱਛੇ ਖਿੱਚਦੀ ਹੈ। ਨਾ ਹੀ ਉਹ ਫੰਡ ਦਿੰਦੀ ਹੈ, ਨਾ ਹੀ ਉਹ ਪੱਕੀਆਂ ਭਰਤੀਆਂ ਕਰਨ ਤੇ ਇਹਨਾਂ ਕਾਲਜਾਂ ਨੂੰ ਜਾਂ ਇਹਨਾਂ ਯੂਨੀਵਰਸਿਟੀਆਂ ਨੂੰ ਕੋਈ ਡਾਟ ਲਾਉਂਦੀ ਹੈ। ਸਿਰਫ ਉਹ ਇੱਕ ਲੈਟਰ ਕੱਢ ਦਿੰਦੀ ਹੈ, ਜਿਸ ਦੇ ਕੋਈ ਬਹੁਤੇ ਵੱਡੇ ਮਾਇਨੇ ਨਹੀਂ ਹਨ। ਤਾਂ ਉਸ ਤੋਂ ਬਾਅਦ ਜੇ ਆਪਾਂ ਦੇਖੀਏ, Administrative Secretary KK Yadav said these college will continue to get the existing financial support from the state government. ਤਾਂ ਹੁਣ ਕੇ ਕੇ ਯਾਦਵ, ਜੋ ਕਿ ਆਪਣੇ ਹਾਇਰ ਐਜੂਕੇਸ਼ਨ ਦੇ ਸੈਕਟਰੀ ਹਨ, ਉਹ ਦੱਸਦੇ ਹਨ ਕਿ ਵੀ ਜਿਹੜੇ ਇਹ ਕਾਲਜ ਆ, ਇਹ ਸਰਕਾਰ ਦੇ ਅੰਡਰ ਹੀ ਰਹਿਣਗੇ ਤੇ ਉਹਨਾਂ ਨੂੰ ਜਿਹੜੀ ਫਾਈਨੈਂਸ਼ੀਅਲ ਏਡ ਹੈ ਜਾਂ ਫਾਈਨੈਂਸ਼ੀਅਲ ਸਪੋਰਟ ਆ, ਉਹ ਸਰਕਾਰ ਦਿੰਦੀ ਰਹੇਗੀ। ਪਰ ਅਸੀਂ ਉਹਨਾਂ ਤੋਂ ਇਹ ਪੁੱਛਣਾ ਚਾਹੁੰਦੇ ਹਾਂ, ਫਿਰ ਉਹ ਡਿਸਓਨ ਕਿਉਂ ਕਰ ਰਹੇ ਹਨ? ਸਰਕਾਰ ਉਹਨਾਂ ਨੂੰ ਫਾਈਨੈਂਸ਼ੀਅਲ ਜਿਹੜੀ ਸਪੋਰਟ ਆ ਉਹ ਦੇਣਾ ਚਾਹੁੰਦੀ ਹੈ, ਫਿਰ ਉਹ ਕਾਲਜਸ ਨੂੰ ਡਿਸਓਨ ਕਿਉਂ ਕਰ ਰਹੀ ਹੈ? ਤਾਂ ਇਸ ਦੇ ਮਾਇਨੇ ਕੀ ਹਨ? ਤਾਂ ਇਸ ਦਾ ਮਕਸਦ ਇਹ ਨਹੀਂ ਕਿ ਸਰਕਾਰ ਉਹਨਾਂ ਨੂੰ ਇੰਡੀਪੈਂਡੈਂਸ ਦੇ ਰਹੀ ਹੈ। ਸਰਕਾਰ ਸਿਰਫ ਉਹਨਾਂ ਨੂੰ ਆਪਦੇ ਹੱਥ ਛਡਾ ਕੇ ਉਹਨਾਂ ਨੂੰ ਸਾਈਡ ਤੇ ਕਰ ਰਹੀ ਹੈ ਵੀ ਸਾਡੇ ਕੋਲ ਤੁਹਾਡੇ ਲਈ ਹੁਣ ਕੋਈ ਸਪੋਰਟ ਨਹੀਂ, ਤੁਸੀਂ ਆਪਣੇ ਜੋ ਵੀ ਪੈਸਾ ਹੈ, ਆਪਣੇ ਜੋ ਵੀ ਰਿਸੋਰਸਸ ਹਨ, ਉਹ ਤੁਸੀਂ ਆਪ ਜਨਰੇਟ ਕਰਨੇ ਹਨ। ਸਰਕਾਰ ਇਹ ਚਾਹੁੰਦੀ ਹੈ ਕਿ ਇਹਨਾਂ ਨੂੰ ਬਿਲਕੁਲ ਅਸੀਂ ਇੱਕ ਪਾਸੇ ਕਰ ਦਈਏ ਤੇ ਇਹ ਆਪਣੇ ਖਰਚੇ ਆਪ ਚਲਾਉਣ। ਤਾਂ ਉਸ ਤੋਂ ਬਾਅਦ ਟੀਚਰਸ, ਫਿਰ ਅੱਗੇ ਟੀਚਰਸ ਦਾ ਕਮੈਂਟ ਹੈ। Teachers, however, the apprehensive that government colleges with the skeletal staff will not able to meet the UGC requirements as regards teachers strength, especially for new courses. ਤਾਂ ਹੁਣ ਇੱਕ ਪਾਸੇ ਤਾਂ ਕੇ ਕੇ ਯਾਦਵ ਜੀ ਕਹਿ ਰਹੇ ਹਨ ਕਿ ਅਸੀਂ ਇਹਨਾਂ ਨੂੰ ਆਟੋਨਮਸ ਕਰ ਦੇਣਾ ਹੈ, ਪਰ ਦੂਜੇ ਪਾਸੇ ਟੀਚਰਸ ਕਹਿ ਰਹੇ ਹਨ ਕਿ ਸਾਡੇ ਕੋਲ ਇੰਨਾ ਸਟਾਫ ਨਹੀਂ ਹੈ ਕਿ ਉਹ ਨਵੇਂ ਕੋਰਸਾਂ ਨੂੰ ਚਲਾ ਸਕੇ ਤੇ ਸਾਡੇ ਕੋਲ ਇੰਨਾ ਪੈਸਾ ਵੀ ਨਹੀਂ ਹੈ ਕਿ ਅਸੀਂ ਆਪਣੇ ਰਿਸੋਰਸਸ ਆਪ ਜਨਰੇਟ ਕਰਕੇ ਆਪਦੇ ਟੀਚਰਸ ਨੂੰ ਆਪ ਤਨਖਾਹ ਦੇ ਸਕੀਏ। ਤਾਂ ਹੁਣ ਤੁਸੀਂ ਦੇਖ ਸਕਦੇ ਹੋ ਕਿ ਸਰਕਾਰ ਇਹਨਾਂ ਨੂੰ ਆਪਣੇ ਹੱਥਾਂ ਦੇ ਵਿੱਚੋਂ, ਆਪਣੇ ਦਾਇਰੇ ਦੇ ਵਿੱਚੋਂ ਬਾਹਰ ਕੱਢਣਾ ਚਾਹੁੰਦੀ ਹੈ। Teacher activist Professor Sham Sundar Sharma said at present these colleges have less than half of the required regular staff strength. By putting in the clause that colleges will decide the fee structure, the government is finding a way to make colleges generate their own resources so that it can pull out from its responsibility of providing financial support. ਸੁੰਦਰ ਸ਼ਰਮਾ ਇੱਕ ਟੀਚਰ ਐਕਟਿਵਿਸਟ ਹਨ, ਜੋ ਸਰਕਾਰ ਦੀ ਇਸ ਚਲਾਕੀ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਹਨ ਤੇ ਉਹ ਦੱਸਦੇ ਹਨ ਕਿ ਸਰਕਾਰ ਇਹਨਾਂ ਨੂੰ ਡਿਸਓਨ ਜਾਂ ਇਹਨਾਂ ਨੂੰ ਆਟੋਨਮਸ ਤਾਂ ਕਰ ਰਹੀ ਹੈ ਕਿਉਂਕਿ ਸਰਕਾਰ ਚਾਹੁੰਦੀ ਹੈ ਉਹ ਇਹਨਾਂ ਕਾਲਜ ਦੀ ਰਿਸਪੌਂਸਿਬਿਲਟੀ ਨਾ ਲਵੇ, ਉਹਨਾਂ ਨੂੰ ਫਾਈਨੈਂਸ਼ੀਅਲ ਤੌਰ ਤੇ ਸਪੋਰਟ ਨਾ ਕਰੇ ਅਤੇ ਸਰਕਾਰੀ ਕਾਲਜਸ ਆਪਣੇ ਆਪ ਆਪਣੇ ਰਿਸੋਰਸਸ ਇਕੱਠੇ ਕਰਨ। ਉਹ ਕਹਿੰਦੇ ਹਨ ਕਿ ਸਰਕਾਰੀ ਕਾਲਜਾਂ ਦੇ ਵਿੱਚ ਇਸ ਸਮੇਂ ਸਰਕਾਰੀ ਕਾਲਜਾਂ ਦੇ ਵਿੱਚ ਅੱਧੇ ਨਾਲੋਂ ਵੀ ਬਹੁਤ ਘੱਟ ਅਧਿਆਪਕ ਹਨ ਜੋ ਸਰਕਾਰੀ ਕਾਲਜਾਂ ਦੇ ਵਿੱਚ ਪੱਕੇ ਪੜ੍ਹਾ ਰਹੇ ਹਨ। ਉਸ ਤੋਂ ਇਲਾਵਾ ਕੰਟਰੈਕਟ, ਗੈਸਟ ਫੈਕਲਟੀ, ਹੋਰ ਪਤਾ ਨਹੀਂ ਕਿੰਨੀਆਂ ਕੁ ਕੈਟਾਗਰੀਜ਼ ਹਨ ਜਿਹੜੇ ਅਧਿਆਪਕ ਇਹਨਾਂ ਕਾਲਜਾਂ ਦੇ ਵਿੱਚ ਪੜ੍ਹਾ ਰਹੇ ਹਨ ਤੇ ਉਹਨਾਂ ਨੂੰ ਤਨਖਾਹ ਵੀ ਬਹੁਤ ਨਿਗੂਣੀ ਦਿੱਤੀ ਜਾ ਰਹੀ ਹੈ। ਉਸ ਤੋਂ ਆਪਾਂ ਅਗਲੀ ਗੱਲ ਕਰੀਏ, Yadav however said the teachers' fear is absolutely baseless. ਤਾਂ ਹੁਣ ਕੇ ਕੇ ਯਾਦਵ ਜੀ ਕਹਿੰਦੇ ਹਨ ਕਿ ਟੀਚਰ ਦਾ ਜਿਹੜਾ ਕੰਸਰਨ ਹੈ ਉਹ ਬਿਲਕੁਲ ਬੇਸਲੈਸ ਹੈ। ਠੀਕ ਹੈ ਜੀ। ਇਸ ਤੋਂ ਬਾਅਦ colleges are the responsibility of the state. Bureaucracy ਸਰਕਾਰ ਦੀ ਬਹੁਤ ਇੱਕ ਚੰਗੀ ਇਮੇਜ ਸਾਨੂੰ ਹਮੇਸ਼ਾ ਹੀ ਦਿਖਾਉਣਾ ਚਾਹੁੰਦੀ ਹੈ, ਜੋ ਕਿ ਇਸ ਖਬਰ ਦੇ ਵਿੱਚ ਆਪਾਂ ਦੇਖ ਸਕਦੇ ਹਾਂ। ਤਾਂ ਉਹ ਅੱਗੇ ਕਹਿੰਦੇ ਹਨ ਕਿ ਜਿਹੜੀ ਕਾਲਜ ਦੀ ਰਿਸਪੌਂਸਿਬਿਲਟੀ ਹੈ ਉਹ ਸਰਕਾਰ ਦੀ ਹੈ। ਸਰ, ਜੇ ਸਰਕਾਰ ਦੀ ਰਿਸਪੌਂਸਿਬਿਲਟੀ ਹੈ ਤਾਂ ਉਹ ਇਹਨਾਂ ਨੂੰ ਡਿਸਓਨ ਕਿਉਂ ਕਰ ਰਹੀ ਹੈ? ਉਸ ਤੋਂ ਅੱਗੇ ਕੇ ਕੇ ਯਾਦਵ ਦੱਸਦੇ ਹਨ, The process for the appointment of 1158 assistant professor is underway and we are also recruiting 600 more teachers. ਤਾਂ ਹੁਣ ਇਸ ਦੇ ਵਿੱਚ ਕੇ ਕੇ ਯਾਦਵ ਦੱਸਦੇ ਹਨ ਕਿ ਜਿਹੜੀ 1158 ਹੈ ਉਹ ਅੰਡਰਵੇ ਹੈ। ਤਾਂ ਕੇ ਕੇ ਯਾਦਵ ਜੀ, ਅਸੀਂ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ, ਪਿਛਲੇ 3 ਸਾਲਾਂ ਚੋਂ 1158 ਅੰਡਰਵੇ ਹੈ। ਸਰ, ਤੁਸੀਂ ਸਰਕਾਰ ਤੋਂ ਹਾਲੇ ਤੱਕ ਇਹ ਕਿਉਂ ਨਹੀਂ ਪੁੱਛਿਆ ਵੀ ਇਹ ਭਰਤੀ ਹਾਲੇ ਤੱਕ ਸਿਰੇ ਕਿਉਂ ਨਹੀਂ ਚੜ੍ਹੀ? ਜਾਂ ਫਿਰ ਜੇ ਸਰਕਾਰ ਦੀ ਇੰਨੀ ਚੰਗੀ ਮਨਸ਼ਾ ਹੈ ਤਾਂ ਉਹ ਟੀਚਰ ਕਿਉਂ ਨਹੀਂ ਭਰਤੀ ਕਰ ਰਹੀ? ਅਸੀਂ ਇਹ ਸਰਕਾਰ ਦੀ ਗੱਲ ਨਹੀਂ ਕਰਦੇ, ਇਸ ਤੋਂ ਪਹਿਲਾਂ ਵੀ ਬਹੁਤ ਸਾਰੀਆਂ ਸਰਕਾਰਾਂ ਆਈਆਂ ਹਨ। ਬਿਊਰੋਕ੍ਰੇਸੀ ਉਹਨਾਂ ਸਰਕਾਰਾਂ ਨਾਲ ਪਹਿਲਾਂ ਰਲ ਕੇ ਚੱਲਦੀ ਰਹੀ, ਜੋ ਕਿ ਉਸ ਦਾ ਕੰਮ ਹੈ, ਉਦੋਂ ਵੀ ਭਰਤੀ ਨਹੀਂ ਹੋਈ। ਉਸ ਤੋਂ ਬਾਅਦ ਜਿਵੇਂ ਕੇ ਕੇ ਯਾਦਵ ਜੀ ਹਨ, ਉਵੇਂ ਪਹਿਲਾਂ ਕ੍ਰਿਸ਼ਨ ਕੁਮਾਰ ਜੀ ਸਨ। ਉਹਨਾਂ ਨੇ ਪਹਿਲਾਂ ਪੰਜਾਬ ਦੀ ਐਜੂਕੇਸ਼ਨ ਦਾ ਬੁਰਾ ਹਾਲ ਕੀਤਾ ਤੇ ਉਹਨਾਂ ਹੀ ਨਕਸ਼ੇ ਕਦਮਾਂ ਤੇ ਤੁਸੀਂ ਚੱਲ ਰਹੇ ਹੋ। ਉਹਨਾਂ ਨੇ ਪਹਿਲਾਂ ਟੀਚਰ ਦੇ ਸਕੇਲ ਤੋੜੇ, ਫਿਰ ਉਸ ਤੋਂ ਮੁੜ ਕੇ 1158 ਭਰਤੀ ਕਰੀ, ਜਿਸ ਦੇ ਵਿੱਚ ਟੈਕਨੀਕਲ ਪ੍ਰੋਬਲਮ ਹੋਣ ਕਰਕੇ ਇਹ ਭਰਤੀ ਕੋਰਟ ਦੇ ਵਿੱਚ ਅਟਕੀ ਪਈ ਹੈ। ਇਸ ਦੇ ਵਿੱਚ ਕਿਸ ਦਾ ਕਸੂਰ ਹੈ? ਕੀ ਇਸ ਦੇ ਵਿੱਚ ਕੈਂਡੀਡੇਟ ਦਾ ਕਸੂਰ ਹੈ ਜਾਂ ਵਿਦਿਆਰਥੀਆਂ ਦਾ ਕਸੂਰ ਹੈ ਜਿਨ੍ਹਾਂ ਨੇ ਪੇਪਰ ਦਿੱਤੇ ਸੀ? ਤਾਂ ਕੇ ਕੇ ਯਾਦਵ ਜੀ, ਤੁਹਾਨੂੰ ਇਹ ਬੇਨਤੀ ਹੈ ਕਿ ਪਹਿਲਾਂ ਤੁਸੀਂ ਇਹਨਾਂ ਮਸਲਿਆਂ ਦਾ ਹੱਲ ਕਰਾਓ, ਨਾ ਕਿ ਕਾਲਜਾਂ ਨੂੰ ਪਹਿਲਾਂ ਹੀ ਤੁਸੀਂ ਡਿਸਓਨ ਕਰ ਦਿਓ। ਸੋ ਜਿਹੜੇ ਟੀਚਰਸ ਦੀ ਭਰਤੀ ਅਸੀਂ ਕਰਨੀ ਹੈ, ਉਹ ਵੀ ਸਰਕਾਰ ਪਿਛਲੇ 3 ਸਾਲਾਂ ਤੋਂ ਕਹਿ ਰਹੀ ਹੈ।
ਪਰ ਉਸ ਦਾ ਵੀ ਨੋਟੀਫਿਕੇਸ਼ਨ ਹਾਲੇ ਤੱਕ ਕੋਈ ਜਾਰੀ ਨਹੀਂ ਕੀਤਾ ਗਿਆ। ਚੱਲ ਰਹੀ ਸੀ ਤਾਂ ਉਹਦੇ ਨਾਲ ਹੀ ਇਸ ਖਬਰ ਨੂੰ ਪੜ੍ਹਨਾ ਵੀ ਜ਼ਰੂਰੀ ਹੈ, ਜੋ ਕਿ ਇਸ ਖਬਰ ਦੇ ਵਿੱਚ ਦੱਸਿਆ ਹੈ। ਇਹ ਖਬਰ ਲਾਈ ਗਈ ਹੈ ਗੁਰਨਾਮ ਸਿੰਘ ਅਕੀਦਾ ਦੁਆਰਾ 22 ਜੁਲਾਈ 2024 ਨੂੰ। ਪੰਜਾਬੀ ਯੂਨੀਵਰਸਿਟੀ 'ਚ ਅਧਿਆਪਕਾਂ ਦੀ ਘਾਟ ਕਾਰਨ ਵਿਭਾਗਾਂ ਦਾ ਰਲੇਵਾਂ। ਠੀਕ ਹੈ ਜੀ, ਕੁੱਲ ਮਨਜ਼ੂਰ 724 ਅਸਾਮੀਆਂ 'ਚੋਂ ਫਿਲਹਾਲ 392 ਅਧਿਆਪਕ ਕੰਮ ਕਰ ਰਹੇ ਹਨ ਅਤੇ ਪੰਜਾਬੀ ਵਿਭਾਗ 'ਚ 13 ਦੀ ਥਾਂ 7 ਅਧਿਆਪਕ ਨਿਭਾ ਰਹੇ ਨੇ ਸੇਵਾ। ਤਾਂ ਹੁਣ ਪੰਜਾਬੀ ਯੂਨੀਵਰਸਿਟੀ ਜੋ ਪੰਜਾਬੀ ਭਾਸ਼ਾ ਦੇ ਉੱਤੇ ਬਣੀ ਸੀ, ਉੱਥੇ ਸਿਰਫ 7 ਅਧਿਆਪਕ ਸੇਵਾ ਨਿਭਾ ਰਹੇ ਹਨ, ਜਦ ਕਿ ਸੈਂਕਸ਼ਨ ਪੋਸਟਾਂ ਕਿੰਨੀਆਂ ਹਨ? 13। ਤਾਂ ਹੁਣ ਇਸ ਨੂੰ ਜੋੜਨ ਦਾ ਮਕਸਦ ਕੀ ਹੈ? ਪਿਛਲੀ ਖਬਰ ਦੇ ਵਿੱਚ ਵੀ ਜੋ ਰਿਸਪੌਂਸਿਬਿਲਟੀ ਦੇ ਨਾਲ ਗੱਲਬਾਤ ਕੀਤੀ ਹੈ ਸਰਕਾਰ ਵੱਲੋਂ, ਉਹ ਕੇ ਕੇ ਯਾਦਵ ਜੀ ਨੇ ਕੀਤੀ ਹੈ, ਜੋ ਕਿ ਹਾਇਰ ਐਜੂਕੇਸ਼ਨ ਦੇ ਸੈਕਟਰੀ ਹਨ। ਠੀਕ ਹੈ ਜੀ। ਤੇ ਦੂਜੀ ਗੱਲ, ਇਹ ਖਬਰ ਜੋ ਪੰਜਾਬੀ ਯੂਨੀਵਰਸਿਟੀ ਦੀ ਹੈ, ਇਹਨੂੰ ਨਾਲ ਤਾਂ ਜੋੜ ਰਹੇ ਹਾਂ ਕਿਉਂਕਿ ਕੇ ਕੇ ਯਾਦਵ ਮੌਜੂਦਾ ਸਮੇਂ ਪੰਜਾਬੀ ਯੂਨੀਵਰਸਿਟੀ ਦੇ ਮਾਨਯੋਗ ਵਾਈਸ ਚਾਂਸਲਰ ਵੀ ਹਨ। ਤਾਂ ਹੁਣ ਅਸੀਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦੇ ਹਾਂ ਕਿ ਪੰਜਾਬੀ ਯੂਨੀਵਰਸਿਟੀ ਤਾਂ ਆਟੋਨੋਮਸ ਹੈ, ਕੀ ਉਸ ਦਾ ਸਿਲੇਬਸ ਇੱਥੋਂ ਦੇ ਅਕੋਰਡਿੰਗ ਬਣਾਇਆ ਜਾ ਰਿਹਾ ਹੈ, ਪੰਜਾਬ ਦੀਆਂ ਸਥਿਤੀਆਂ ਦੇ ਅਕੋਰਡਿੰਗ ਬਣਾਇਆ ਜਾਂਦਾ ਹੈ, ਜਾਂ ਫਿਰ UGC ਦੇ ਨਿਯਮਾਂ ਅਨੁਸਾਰ ਬਣਾਇਆ ਜਾਂਦਾ ਹੈ? ਐਡਮਿਨਿਸਟ੍ਰੇਸ਼ਨ ਨੂੰ ਅਸੀਂ ਇਹ ਗੱਲ ਪੁੱਛਣਾ ਚਾਹੁੰਦੇ ਹਾਂ ਕਿ ਪੰਜਾਬੀ ਯੂਨੀਵਰਸਿਟੀ ਨੂੰ ਪਹਿਲਾਂ ਫੰਡ ਨਹੀਂ ਦਿੱਤਾ ਜਾ ਰਿਹਾ ਸੀ, ਉਹ ਵਿਦਿਆਰਥੀਆਂ ਨੇ, ਅਧਿਆਪਕਾਂ ਨੇ ਅਤੇ ਨਾਨ ਟੀਚਿੰਗ ਨੇ ਰਲ ਕੇ ਇੱਕ ਸੰਘਰਸ਼ ਲੜਿਆ, ਫਿਰ ਇਸ ਨੂੰ ਫੰਡ ਆਉਣਾ ਸ਼ੁਰੂ ਕੀਤਾ। ਤੇ ਸਰਕਾਰ ਨੇ ਉਦੋਂ ਇਹ ਵੀ ਮੰਨਿਆ ਸੀ ਕਿ ਜੋ ਪੰਜਾਬੀ ਯੂਨੀਵਰਸਿਟੀ ਦੇ ਉੱਤੇ ਕਰਜ਼ਾ ਹੈ ਉਸ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਮਾਫ ਕੀਤਾ ਜਾਵੇਗਾ। ਤਾਂ ਉਸ ਵਾਅਦੇ ਦਾ ਕੀ ਬਣਿਆ? ਤਾਂ ਹੁਣ ਅਸੀਂ ਦੇਖ ਸਕਦੇ ਹਾਂ ਕਿ ਜੋ ਇਮੇਜ ਸਰਕਾਰ ਦੀ ਦਿਖਾਈ ਜਾਂਦੀ ਹੈ, ਬਹੁਤ ਚੰਗੀ ਇਮੇਜ ਦਿਖਾਈ ਜਾਂਦੀ ਹੈ, ਉਸ ਦੇ ਪਿੱਛੇ ਜੋ ਮਨਸ਼ਾ ਹੁੰਦੀ ਹੈ ਉਹ ਕੋਈ ਲੋਕ ਪੱਖੀ ਨਹੀਂ ਹੁੰਦੀ। ਕਾਲਜਾਂ ਨੂੰ ਆਟੋਨੋਮਸ ਬਣਾਇਆ ਜਾਵੇਗਾ, ਉਸ ਤੋਂ ਬਾਅਦ ਉਹਨਾਂ ਨੂੰ ਇੰਡੀਪੈਂਡੈਂਸ ਦਿੱਤੀ ਜਾਵੇਗੀ ਕਿ ਉਹ ਆਪਣਾ ਸਿਲੇਬਸ ਬਣਾ ਸਕਦੇ ਹਨ ਤੇ ਆਪਣਾ ਫੀਸ ਸਟਰਕਚਰ ਬਣਾ ਸਕਦੇ ਹਨ, ਸਭ ਕੁਝ ਕਰ ਸਕਦੇ ਹਨ। ਤਾਂ ਪੰਜਾਬੀ ਯੂਨੀਵਰਸਿਟੀ ਆਟੋਨੋਮਸ ਹੈ, ਕੀ ਇੱਥੇ ਭਰਤੀ ਹੋਈ? ਇਸ ਖਬਰ ਦੇ ਵਿੱਚ ਆਪਾਂ ਪੜ੍ਹ ਸਕਦੇ ਹਾਂ, ਮੌਜੂਦਾ ਡੀਨ ਸਾਹਿਬ ਕਹਿੰਦੇ ਹਨ ਕਿ 15 ਸਾਲਾਂ ਤੋਂ ਭਰਤੀ ਨਹੀਂ ਹੋਈ। ਪੰਜਾਬੀ ਯੂਨੀਵਰਸਿਟੀ ਦੇ ਵਿੱਚ ਪਿਛਲੇ 15 ਸਾਲਾਂ ਤੋਂ ਭਰਤੀ ਨਹੀਂ ਹੋਈ। ਯੂਨੀਵਰਸਿਟੀ ਦੇ ਵਿੱਚ ਹਰ ਸਾਲ ਸਟੂਡੈਂਟ ਦੇ ਵਿੱਚ ਵਾਧਾ ਕੀਤਾ ਜਾ ਰਿਹਾ ਹੈ, ਨਵੇਂ-ਨਵੇਂ ਕੋਰਸ ਚਲਾਏ ਜਾ ਰਹੇ ਹਨ। ਯੂਨੀਵਰਸਿਟੀ ਦਾ ਘੇਰਾ ਉਨਾ ਕੁ ਹੈ, ਪਰ ਸਟੂਡੈਂਟ ਦੀ ਜਿਹੜੀ ਗਿਣਤੀ ਹੈ ਉਹ ਹਰ ਸਾਲ ਹਜ਼ਾਰਾਂ ਵਿੱਚ ਵੱਧ ਰਹੀ ਹੈ। ਤੇ ਯੂਨੀਵਰਸਿਟੀ ਦੇ ਵਿੱਚ ਜੋ ਪੱਕੇ ਟੀਚਰਾਂ ਦੀ ਭਰਤੀ ਹੋਣੀ ਸੀ, ਉਹ ਜਿਹੜੀ ਇਹ ਪੋਸਟਾਂ ਹਨ 724, ਉਹ ਬਹੁਤ ਪਹਿਲਾਂ ਸਮੇਂ ਦੀਆਂ ਸੈਂਕਸ਼ਨ ਪੋਸਟਾਂ ਹਨ। ਪਰ ਜੇ ਅੱਜ ਦੇ ਹਿਸਾਬ ਨਾਲ ਅਸੀਂ ਗੱਲ ਕਰੀਏ ਕਿ ਕਿੰਨੀਆਂ ਸੈਂਕਸ਼ਨ ਪੋਸਟਾਂ ਚਾਹੀਦੀਆਂ ਹਨ, ਤਾਂ ਉਹ ਸਟੂਡੈਂਟ ਗਿਣਤੀ ਨੂੰ ਆਧਾਰ ਬਣਾ ਕੇ ਤੇ UGC ਦੇ ਨਿਯਮਾਂ ਨੂੰ ਫੋਲੋ ਕਰਕੇ ਪੋਸਟਾਂ ਨੂੰ ਦੁਬਾਰਾ ਸੈਂਕਸ਼ਨ ਕਰਨਾ ਚਾਹੀਦਾ ਹੈ।
ਕੈਂਪਸ ਵਿੱਚ ਪ੍ਰੋਫੈਸਰਾਂ ਦੀਆਂ 49 ਅਸਾਮੀਆਂ ਖਾਲੀ। ਇਹਨਾਂ ਦੋਨਾਂ ਖਬਰਾਂ ਨੂੰ ਜੋੜ ਕੇ ਪੜ੍ਹਨ ਦਾ ਇਹ ਮਕਸਦ ਸੀ ਕਿ ਦੱਸਿਆ ਜਾਵੇ ਕਿ ਕੇ ਕੇ ਯਾਦਵ ਜੀ ਹਾਇਰ ਐਜੂਕੇਸ਼ਨ ਸੈਕਟਰੀ ਵੀ ਹਨ ਤੇ ਪੰਜਾਬੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਵੀ ਹਨ। ਇੱਕ ਪਾਸੇ ਤਾਂ ਉਹ ਕਹਿ ਰਹੇ ਹਨ ਕਿ ਅਸੀਂ ਕਾਲਜਾਂ ਨੂੰ ਆਟੋਨਮਸ ਕਰਨਾ ਹੈ, ਦੂਜੇ ਪਾਸੇ ਪੰਜਾਬੀ ਯੂਨੀਵਰਸਿਟੀ ਆਟੋਨਮਸ ਹੈ, ਉਸ ਦੀ ਜਿਹੜੀ ਹਾਲਤ ਹੈ ਉਹ ਕਿੰਨੀ ਕੁ ਸੁਧਰੀ ਹੈ ਪਿਛਲੇ ਸਮੇਂ ਨਾਲੋਂ, ਜਦ ਕਿ ਪੰਜਾਬੀ ਯੂਨੀਵਰਸਿਟੀ ਦਾ ਸਟੈਂਡਰਡ ਨਿਘਾਰ ਵਿੱਚ ਜਾ ਰਿਹਾ ਹੈ। ਸਟੂਡੈਂਟ ਵੱਧ ਰਹੇ ਹਨ, ਉੱਥੇ ਟੀਚਰ ਨਹੀਂ ਹੈ, ਉੱਥੇ ਰਹਿਣ ਲਈ ਹੋਸਟਲ ਨਹੀਂ ਹਨ ਤੇ ਜੋ ਉਹਦਾ ਯੂਨੀਵਰਸਿਟੀ ਦਾ ਘੇਰਾ ਹੈ ਉਹ ਉਨਾ ਕੁ ਹੀ ਹੈ। ਪਾਸੇ ਤਾਂ ਸਰਕਾਰ ਬਹੁਤ ਵਧੀਆ ਤਰੀਕੇ ਨਾਲ ਇਸ ਪ੍ਰਪੋਜ਼ਲ ਨੂੰ ਪਰੋਸਣਾ ਚਾਹੁੰਦੀ ਹੈ, ਪਰ ਦੂਜੇ ਪਾਸੇ ਕੇ ਕੇ ਯਾਦਵ ਜੀ ਨੇ ਪੰਜਾਬੀ ਯੂਨੀਵਰਸਿਟੀ ਦੇ ਅੰਡਰ ਆਉਂਦੇ ਕਨਸਟੀਟਿਊਂਟ ਕਾਲਜਾਂ ਦੇ ਉੱਤੇ ਪਹਿਲਾਂ ਐਸਸੀ ਵਿਦਿਆਰਥੀਆਂ ਤੋਂ ਜੋ ਪੋਸਟ ਮੈਟ੍ਰਿਕ ਫੈਲੋਸ਼ਿਪ ਦਾ ਫਾਰਮ ਭਰਦੇ ਹਨ, ਉਹਨਾਂ ਤੋਂ ਪਹਿਲਾਂ ਪੀਟੀਏ ਫੰਡ ਨਹੀਂ ਲਿਆ ਜਾਂਦਾ ਸੀ ਦਾਖਲੇ ਸਮੇਂ, ਤੇ ਹੁਣ ਕੇ ਕੇ ਯਾਦਵ ਜੀ ਨੇ ਉਹ ਪੀਟੀਏ ਫੰਡ ਨੂੰ ਲਾਗੂ ਕਰ ਦਿੱਤਾ। ਤਾਂ ਹੁਣ ਇੱਥੋਂ ਅਸੀਂ ਕੀ ਦੇਖ ਸਕਦੇ ਹਾਂ ਜਾਂ ਇੱਥੋਂ ਸਾਨੂੰ ਕੀ ਸਿੱਖਣ ਨੂੰ ਮਿਲਦਾ ਹੈ? ਸਾਨੂੰ ਸਿੱਖਣ ਨੂੰ ਮਿਲਦਾ ਹੈ ਕਿ ਬਿਊਰੋਕ੍ਰੇਸੀ ਸਰਕਾਰ ਨਾਲ ਰਲ ਕੇ ਲੋਕਾਂ ਦਾ ਭਲਾ ਨਹੀਂ ਕਰਨਾ ਚਾਹੁੰਦੀ। ਜੇ ਲੋਕਾਂ ਨੇ ਇਹ ਆਪਣੀਆਂ ਯੂਨੀਵਰਸਿਟੀਆਂ ਅਤੇ ਕਾਲਜ ਬਚਾਉਣੇ ਹਨ ਤਾਂ ਸਾਨੂੰ ਕਿਸਾਨ ਅੰਦੋਲਨ ਤੋਂ ਸਿੱਖ ਲੈਣੀ ਚਾਹੀਦੀ ਹੈ। ਜੇ ਅਸੀਂ ਗੱਲ ਕਰੀਏ ਐਜੂਕੇਸ਼ਨ ਅਤੇ ਖੇਤੀਬਾੜੀ ਦੀ, ਤਾਂ ਉਹਨਾਂ ਦੇ ਵਿੱਚ ਜੋ ਕਾਨੂੰਨ ਸਨ, ਜੋ ਖੇਤੀਬਾੜੀ ਨੂੰ ਲੈ ਕੇ ਤਿੰਨ ਕਾਨੂੰਨ ਆਏ ਸੀ, ਤੇ ਇੱਧਰ ਜੇ ਆਪਾਂ ਗੱਲ ਕਰੀਏ NEP 2020 ਦੀ, ਤਾਂ ਉਹਨਾਂ ਵਿੱਚ ਬਹੁਤ ਸਾਰੀਆਂ ਸਿਮਿਲੈਰਿਟੀਜ਼ ਹਨ। ਤਾਂ ਹੁਣ ਜਿਵੇਂ ਇਹਨਾਂ ਕਾਲਜ ਨੂੰ ਪੰਜਾਬੀ ਯੂਨੀਵਰਸਿਟੀ ਦੇ ਥੱਲੋਂ ਕੱਢ ਕੇ ਸਿੱਧਾ ਕਿੱਥੇ ਲੈ ਕੇ ਜਾਇਆ ਜਾ ਰਿਹਾ ਹੈ? UGC ਦੇ ਅੰਡਰ। ਇਸ ਤੋਂ ਪਹਿਲਾਂ ਕੀ ਕੀਤਾ ਗਿਆ ਹੈ? ਯੂਨੀਵਰਸਿਟੀ ਆਪਣਾ PhD ਦਾ ਐਂਟਰੈਂਸ ਟੈਸਟ ਲੈਂਦੀ ਸੀ ਤੇ ਉਹ ਵੀ ਖੋਹ ਕੇ ਕਿਹਨੂੰ ਦੇ ਦਿੱਤਾ ਗਿਆ ਹੈ? NTA ਨੂੰ। ਤਾਂ ਉਸ ਦੇ ਵਿੱਚ ਜਿਹੜੀ autonomy ਹੈ ਯੂਨੀਵਰਸਿਟੀਆਂ ਦੀ, ਉਹ ਖਤਮ ਹੋ ਗਈ ਹੈ। ਡਿਕਟੇਟਰਸ਼ਿਪ NTA ਦੀ ਚੱਲ ਰਹੀ ਹੈ। NTA ਦੇ ਅਸੀਂ ਐਡੇ ਐਡੇ ਵੱਡੇ ਸਕੈਮ ਦੇਖ ਸਕਦੇ ਹਾਂ ਪਿਛਲੇ ਮਹੀਨਿਆਂ ਦੇ ਵਿੱਚ। ਤਾਂ ਹੁਣ ਜਿਹੜੇ ਇਹ ਕਾਲਜ ਹਨ, ਇਹਨਾਂ ਨੂੰ ਯੂਨੀਵਰਸਿਟੀਆਂ ਦੇ ਅੰਡਰੋਂ ਕੱਢ ਕੇ ਸਿੱਧਾ ਕਿੱਥੇ ਲੈ ਕੇ ਜਾਇਆ ਜਾ ਰਿਹਾ ਹੈ? UGC ਦੇ ਅੰਡਰ। UGC ਕਿਹਦੇ ਅੰਡਰ ਕੰਮ ਕਰਦੀ ਹੈ? ਮੋਦੀ ਜੀ ਦੇ, BJP ਦੇ। ਪਹਿਲਾਂ ਬਾਕੀ ਚੀਜ਼ਾਂ ਵੇਚ ਦਿੱਤੀਆਂ, ਤਾਂ ਹੁਣ ਐਜੂਕੇਸ਼ਨ ਸਿਸਟਮ ਨੂੰ ਵੀ ਵੱਡੇ ਵੱਡੇ ਪੱਧਰ ਦੇ ਉੱਤੇ ਵੇਚਣ ਦੀ ਤਿਆਰੀ ਹੈ। ਖਬਰਾਂ ਨੂੰ ਪੜ੍ਹ ਕੇ ਸਾਨੂੰ ਇਹ ਪਤਾ ਲੱਗਦਾ ਹੈ ਕਿ ਸਰਕਾਰ ਦੀ ਨੀਅਤ ਕੋਈ ਬਹੁਤੀ ਚੰਗੀ ਨਹੀਂ ਹੈ। ਹੁਣ ਜਿਵੇਂ ਆਪਾਂ ਪਹਿਲਾਂ ਵੀਡੀਓ ਦੇ ਵਿੱਚ ਗੱਲ ਕੀਤੀ, ਕੇ ਕੇ ਯਾਦਵ ਜੀ ਪੰਜਾਬੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਵੀ ਹਨ। ਇੱਕ ਤਾਂ ਉਹ ਪੰਜਾਬੀ ਯੂਨੀਵਰਸਿਟੀ ਦੇ ਅੰਡਰ ਕਨਸਟੀਟਿਊਂਟ ਕਾਲਜਾਂ ਦੇ ਵਿੱਚ ਜੋ ਐਸਸੀ ਵਿਦਿਆਰਥੀ ਪੜ੍ਹ ਰਹੇ ਹਨ, ਉਹਨਾਂ ਤੋਂ ਦਾਖਲੇ ਦੇ ਸਮੇਂ PTA fund ਭਰਾਉਣ ਦਾ ਨੋਟੀਫਿਕੇਸ਼ਨ ਜਾਰੀ ਕਰਦੇ ਹਨ। ਪੰਜਾਬੀ ਯੂਨੀਵਰਸਿਟੀ ਦੇ ਅੰਡਰ ਆਉਂਦੇ ਕਨਸਟੀਟਿਊਂਟ ਕਾਲਜ ਅਤੇ ਕੈਂਪਸ ਦੇ ਵਿੱਚ ਜੋ ਗੈਸਟ ਫੈਕਲਟੀ ਪੜ੍ਹਾ ਰਹੀ ਹੈ, ਉਹ ਪਹਿਲਾਂ 12 ਮਹੀਨੇ ਦੇ ਲਈ ਕੰਮ ਕਰਦੀ ਸੀ। ਜਿੰਨਾ ਮਹੀਨਿਆਂ ਦੇ ਵਿੱਚ ਕਲਾਸਾਂ ਲੱਗਦੀਆਂ ਸਨ, ਉਹਨਾਂ ਮਹੀਨਿਆਂ ਦੇ ਵਿੱਚ 35,000 ਰੁਪਏ ਦਿੱਤਾ ਜਾਂਦਾ ਸੀ ਅਤੇ ਜਿੰਨਾ ਮਹੀਨਿਆਂ ਦੇ ਵਿੱਚ ਕਲਾਸਾਂ ਨਹੀਂ ਲੱਗਦੀਆਂ, ਉਹਨਾਂ ਮਹੀਨਿਆਂ ਦੇ ਵਿੱਚ ਉਹਨਾਂ ਨੂੰ 20,000 ਰੁਪਏ ਦਿੱਤਾ ਜਾਂਦਾ ਹੈ। ਪਹਿਲਾਂ ਤਾਂ ਇੱਕ ਪੋਸਟ ਦੇ ਉੱਤੇ ਦੋ ਤਰੀਕੇ ਦੀ ਪਾਲਿਸੀ ਲਾਗੂ ਕਰਨਾ ਹੀ ਗਲਤ ਹੈ।
ਹੁਣ ਇਹ ਗੈਸਟ ਫੈਕਲਟੀ ਵਾਲੇ ਧਰਨੇ ਤੇ ਬੈਠੇ ਹਨ ਅਤੇ ਉਹਨਾਂ ਦੀ ਮੰਗ ਹੈ ਕਿ ਸਾਨੂੰ 2024 ਅਤੇ 25 ਸੈਸ਼ਨ ਦੇ ਲਈ ਪ੍ਰਵਾਨਗੀਆਂ ਦਿੱਤੀਆਂ ਜਾਣ। ਅਤੇ ਕੇ ਕੇ ਯਾਦਵ ਜੀ ਉਹਨਾਂ ਨਾਲ ਕੀ ਕਰ ਰਹੇ ਹਨ? ਉਹਨਾਂ ਨੂੰ ਹਾਲੇ ਤੱਕ ਪ੍ਰਵਾਨਗੀਆਂ ਨਹੀਂ ਦਿੱਤੀਆਂ ਤੇ ਗੈਸਟ ਫੈਕਲਟੀ ਵਾਲੇ ਪਿਛਲੇ 5-7 ਦਿਨਾਂ ਤੋਂ ਯੂਨੀਵਰਸਿਟੀ ਦੇ ਵਿੱਚ ਡੀਨ ਦੇ ਦਫ਼ਤਰ ਅੱਗੇ ਪੱਕੇ ਧਰਨੇ ਤੇ ਬੈਠੇ ਹਨ ਤੇ ਉਹਨਾਂ ਦਾ ਕੋਈ ਹੱਲ ਨਹੀਂ ਹੋ ਰਿਹਾ। ਤਾਂ ਹੁਣ ਅਸੀਂ ਇਹਨਾਂ ਗੱਲਾਂ ਤੋਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਸਰਕਾਰ ਦੀ ਕੋਈ ਨੀਤ ਚੰਗੀ ਨਹੀਂ ਹੈ। ਜੇਕਰ ਅਸੀਂ ਪੰਜਾਬੀ ਯੂਨੀਵਰਸਿਟੀ ਜਾਂ ਪੰਜਾਬ ਦੀ ਸਰਕਾਰੀ ਯੂਨੀਵਰਸਿਟੀਆਂ ਨੂੰ ਅਤੇ ਪੰਜਾਬ ਦੇ ਕਾਲਜਾਂ ਨੂੰ ਬਚਾਉਣਾ ਚਾਹੁੰਦੇ ਹਾਂ, ਤਾਂ ਸਾਨੂੰ ਆਪ ਅੱਗੇ ਆ ਕੇ ਲੜਾਈ ਲੜਨੀ ਪਵੇਗੀ। ਨਹੀਂ, ਇਹ ਸਰਕਾਰਾਂ ਅਤੇ ਬਿਊਰੋਕ੍ਰੇਸੀ ਨੇ ਰਲ ਕੇ ਸਾਡੇ ਪੰਜਾਬ ਦੀ ਹਾਇਰ ਐਜੂਕੇਸ਼ਨ ਨੂੰ ਵੈਂਟੀਲੇਟਰ ਤੇ ਤਾਂ ਪਾ ਦਿੱਤਾ ਹੈ, ਇਸ ਤੋਂ ਬਾਅਦ ਇਸ ਨੂੰ ਮਾਰਨ ਦੀਆਂ ਬਿਲਕੁਲ ਤਿਆਰੀਆਂ ਕਰ ਰਹੇ ਹਨ। ਜੇਕਰ ਅਸੀਂ ਪੰਜਾਬ ਦੇ ਲੋਕ ਹੁਣ ਵੀ ਇਕੱਠੇ ਨਾ ਹੋਏ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਜਿੰਨੀ ਕੁ ਅੱਜ ਸਸਤੀ ਵਿੱਦਿਆ ਮਿਲ ਰਹੀ ਹੈ, ਇਹ ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਨਸੀਬ ਨਾ ਹੋਵੇ। ਧੰਨਵਾਦ ਦੋਸਤੋ।